ਕਪੂਰਥਲਾ ਵਿੱਚ ਅੱਜ ਸੁਖਪਾਲ ਖਹਿਰਾ ਜੀ ਦੀ ਬੇਲ ਲੱਗੀ ਹੋਈ ਹੈ। ਅੱਜ 9 ਤਰੀਕ ਨੂੰ ਉਹਨਾਂ ਦੀ ਬੇਲ ਦੀ ਸੁਣਵਾਈ ਸੀ ਔਰ ਇਸ ਵਕਤ ਮੇਰੇ ਨਾਲ ਉਹਨਾਂ ਦੇ ਬੇਟੇ ਮਹਿਤਾਬ ਖਹਿਰਾ ਜੀ ਨੇ, ਜਿਨ੍ਹਾਂ ਨੇ ਟਵੀਟ ਵੀ ਕੀਤਾ ਹੈ ਕਿ ਉਹਨਾਂ ਨੂੰ ਤੇ ਉਹਨਾਂ ਦੀ ਫੈਮਿਲੀ ਨੂੰ ਲਾਈਫ ਥ੍ਰੈਟ ਹੈ। ਮਹਿਤਾਬ ਜੀ, ਕੀ ਹੈਗਾ ਸਾਰਾ ਮਾਮਲਾ, ਕੁਝ ਦੱਸੋ ਕਿ ਥ੍ਰੈਟ ਕਿੱਥੋਂ ਆਇਆ ਹੈਗਾ?
ਜੀ, ਸਭ ਤੋਂ ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਨੂੰ ਸਰ ਬੜੀ ਕ੍ਰੈਡੀਬਲ ਇਨਫੋਰਮੇਸ਼ਨ ਹੈ ਕਿ ADGP intelligence ਨੇ ਇੱਕ ਥ੍ਰੈਟ ਪਰਸੈਪਸ਼ਨ ਕੈਰੀ ਆਊਟ ਕੀਤੀ, ਜਿਹਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਥ੍ਰੈਟ ਹੈ। ਹੁਣ ਇਹ ਇਨਫੋਰਮੇਸ਼ਨ ਐਕਚੁਅਲੀ ਅਸਲ ਵਿੱਚ ਸਰ ਮੈਂ ਤਾਂ ਨਿਹੱਤਾ ਹਾਂ, ਮੈਂ ਤਾਂ ਨਾਰਮਲ ਸਿਟੀਜ਼ਨ ਹੈ। ਇਹ ਤਾਂ ਹੁਣ ਸਟੇਟ ਦੀ ਡਿਊਟੀ ਹੈ ਸਾਡੇ ਤੱਕ ਪਹੁੰਚ ਕਰਨ ਦੀ, ਸਾਨੂੰ ਦੱਸਣ ਦੀ ਕਿ ਤੁਹਾਡੇ ਖਿਲਾਫ ਸਾਡੇ ਕੋਲ ਇਹ ਥ੍ਰੈਟ ਪਰਸੀਵ ਹੋਈ ਹੈ। ਮੈਨੂੰ ਇਹ ਵੀ ਪਤਾ ਹੈ ਕਿ ਇਹ ਜਿਹੜੀ ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਹੈ, ਇਹ ਤਕਰੀਬਨ 1 ਮਹੀਨਾ ਪੁਰਾਣੀ ਹੈ। ਇੱਕ ਮਹੀਨਾ ਪੰਜਾਬ ਸਰਕਾਰ ਨੂੰ ਇਹ ਪਤਾ ਸੀਗਾ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਜਾਨ ਨੂੰ ਕਿਸੇ ਪਾਸਿਓਂ ਖਤਰਾ ਹੈ, ਪਰ ਮੇਰੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ, ਮੈਨੂੰ ਕੋਈ ਨੋਟਿਸ ਨਹੀਂ ਦਿੱਤਾ। ਇਹ ਤਾਂ ਮੇਰੀ ਆਪਣੇ ਸੋਰਸਸ ਨੇ ਦੱਸਿਆ ਤੇ ਮੈਂ ਆਸ ਕਰਦਾ ਕਿ ਪੰਜਾਬ ਸਰਕਾਰ ਔਰ ਖਾਸ ਕਰਕੇ ਪੰਜਾਬ ਪੁਲਿਸ, ਪੰਜਾਬ ਸਰਕਾਰ ਤੋਂ ਮੈਨੂੰ ਕੋਈ ਆਸ ਨਹੀਂ ਹੈ। ਮੇਰੇ ਫਾਦਰ ਜੇਲ੍ਹ 'ਚ ਬੈਠੇ, ਉਹਨਾਂ ਤੇ ਦੂਜਾ ਮੁਕੱਦਮਾ ਜਾਣ ਕੇ ਦਰਜ ਕਰਕੇ ਉਹਨਾਂ ਨੂੰ ਜੇਲ੍ਹ 'ਚ ਰੱਖਣ ਦਾ ਯਤਨ ਕੀਤਾ ਗਿਆ।
ਜੀ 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 ਜੀ
ਅਸਲ ਵਿੱਚ ਇਹ ਸਰਕਾਰ ਵੱਲੋਂ ਪੰਜਵਾਂ ਮੁਕੱਦਮਾ ਹੈ।
ਜੀ।
ਸੋ ਮੈਨੂੰ ਸਰਕਾਰ ਤੋਂ ਕੋਈ ਆਸ ਨਹੀਂ ਹੈ, ਪਰ ਕਿਉਂਕਿ ਹੁਣ ਪੰਜਾਬ ਪੁਲਿਸ ਨੇ ਸਾਡੀ ਹਿਫਾਜ਼ਤ ਕਰਨੀ ਹੈ, ਮੇਰੇ ਫਾਦਰ ਨੂੰ ਮਹਿਫੂਜ਼ ਰੱਖਣਾ ਪੰਜਾਬ ਪੁਲਿਸ ਦੀ ਡਿਊਟੀ ਹੈ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ, ਮੈਂ ਅੱਜ ਚੰਡੀਗੜ੍ਹ ਜਾ ਕੇ ਬਣਦੀ ਜਿਹੜੇ ਜਿਹੜੇ ਵੀ ਆਫੀਸਰਸ ਨੂੰ ਮਿਲਣਾ ਮੈਂ ਮਿਲੂੰਗਾ, ਤੁਹਾਨੂੰ ਬੇਨਤੀ ਕਰੂੰਗਾ ਕਿ ਜੇ ਅਸਲ ਵਿੱਚ ADGP intelligence ਕੋਲ ਕੋਈ ਐਸੀ ਰਿਪੋਰਟ ਹੈ ਜਿਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਕੋਈ ਥ੍ਰੈਟ ਹੈ, ਤਾਂ ਉੱਤੇ ਅਮਲ ਕੀਤਾ ਜਾਵੇ।
ਸੁਖਪਾਲ ਖਹਿਰਾ ਜੀ ਜਿੱਦਾਂ ਹੁਣ ਇਸ ਵੇਲੇ ਜੇਲ੍ਹ ਦੇ ਵਿੱਚ ਨੇ ਔਰ ਜੇਲ੍ਹ 'ਤੇ ਤੁਹਾਨੂੰ ਪਤਾ ਹੀ ਹੈ ਕਿ ਗੈਂਗਸਟਰ ਵਗੈਰਾ ਵੀ ਕਾਫੀ ਜ਼ਿਆਦਾ ਉੱਥੇ ਹੁੰਦੇ ਨੇ, ਤੇ ਜਿੱਦਾਂ ਤੁਸੀਂ ਕਹਿ ਰਹੇ ਆ ਤੇ ਉੱਥੇ ਜੇਲ੍ਹ 'ਚ ਵੀ ਕਿਤੇ ਹਮਲਾ ਹੋਣ ਦੀ ਤੁਹਾਨੂੰ ਲੱਗਦਾ ਕਿ ਸ਼ੰਕਾ ਹੈਗੀ ਉੱਥੇ ਵੀ ਹੋ ਸਕਦਾ?
ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਇੱਕ ਸਪੈਸੀਫਿਕ ਥ੍ਰੈਟ ਜਾਂ ਮੈਨੂੰ ਕੋਈ ਕਾਲ ਆਈ, ਬਟ ਜੇ ਇੱਕ ADGP intelligence ਕੋਲ ਐਸੀ ਕੋਈ ਰਿਪੋਰਟ ਹੈ ਔਰ ਮੇਰੇ ਫਾਦਰ ਉਹਨਾਂ ਦੀ ਕਸਟਡੀ ਵਿੱਚ ਹੈ, ਤਾਂ ਇਹ ਉਹਨਾਂ ਦੀ ਡਿਊਟੀ ਹੈ ਉਹਨਾਂ ਨੂੰ ਮਹਿਫੂਜ਼ ਰੱਖਣਾ। ਅਸੀਂ ਤਾਂ ਨਿਹੱਤੇ ਨਾ ਸਰ, ਆਪਾਂ ਤੁਸੀਂ ਨਾ ਤਾਂ ਆਪਾਂ ਥ੍ਰੈਟ ਪਰਸੈਪਸ਼ਨ ਕੈਰੀ ਆਊਟ ਕਰ ਸਕਦੇ ਹਾਂ, ਨਾ ਆਪਣੇ ਕੋਲ ਕੋਈ ਇੰਟੈਲੀਜੈਂਸ ਹੈ, ਆਪਾਂ ਤਾਂ ਸਿਟੀਜ਼ਨਸ ਹੈ। We are normal citizens. It is the duty of the state to protect us and to tell us ਕਿ ਤੁਹਾਡੇ ਖਿਲਾਫ ਇਹ ਥ੍ਰੈਟ ਪਰਸੈਪਸ਼ਨ ਹੈ।
ਕੋਰਟ ਦੇ ਵਿੱਚ ਪ੍ਰੋਸੀਡਿੰਗਸ ਮੈਂ ਦੇਖ ਰਿਹਾ ਸੀ, ਕੋਰਟ 'ਚ ਪ੍ਰੋਸੀਡਿੰਗਸ ਚੱਲ ਰਹੀਆਂ ਸੀ। ਕਪੂਰਥਲਾ ਪੁਲਿਸ ਨੇ ਇਹ ਕਿਹਾ ਕਿ ਸਾਡੀ ਜਿਹੜੀ ਸਾਰੀ ਟੀਮ ਆ ਰਾਜਸਥਾਨ ਗਈ ਹੋਈ ਆ ਔਰ ਇਹ ਡਿਲੇ ਦਾ ਇੱਕ ਬਹਾਨਾ ਵਾ ਕਿ ਕਹਿ ਸਕਦੇ ਆ ਕਿ ਜਾਣ ਕੇ ਉਹਨਾਂ ਨੂੰ ਡਿਲੇ ਕੀਤਾ ਜਾ ਰਿਹਾ ਬੇਲ ਨੂੰ।
ਇਹ ਬਿਲਕੁਲ ਸਰ, 100% ਡਿਲੇ ਕਰਨ ਦਾ ਇੱਕ ਟੈਕਟਿਕ ਹੈ। ਬੜੀ ਹਾਸੋਹੀਣੀ ਗੱਲ ਹੈ ਕਿ ਸਾਡੇ ਖਿਲਾਫ ਹੀ ਇਦਾਂ ਕਰਦੇ ਆ। ਜਦ ਮੇਰੇ ਫਾਦਰ ਦੀ NDPS ਵਿੱਚ ਬੇਲ ਹੋਣੀ ਸੀ ਤਾਂ AG ਸਾਹਿਬ ਦਿੱਲੀ ਚਲੇ ਗਏ। ਕੀ ਪੰਜਾਬ ਸਰਕਾਰ ਕੋਲ ਸਿਰਫ ਪੁਲਿਸ ਫਾਈਲ ਦੀ ਕਾਪੀ, ਆਪਣੇ ਕੋਲ ਫੋਟੋ ਸਟਾਟ ਮਸ਼ੀਨ ਨਹੀਂ ਹੈ?
ਕੀ ਇੱਕ ਇਨਸਾਨ ਦੀ ਲਿਬਰਟੀ ਤੁਸੀਂ ਇਸ ਬਹਾਨੇ ਤੇ ਕਰਟੇਲ ਕਰ ਸਕਦੇ ਹੋ ਕਿ ਨਹੀਂ ਜੀ, ਸਾਡੀ ਫਾਈਲ ਤਾਂ ਇੱਧਰ ਗਈ ਹੈ, ਉੱਧਰ ਗਈ ਹੈ? ਆਪਣੀ ਜਿਹੜਾ ਸੰਵਿਧਾਨ ਹੈ, ਉਹਦੇ 'ਚ ਬੜਾ ਕਲੀਅਰ ਲਿਖਿਆ ਕਿ ਇੱਕ ਇਨਸਾਨ ਦਾ ਲਿਬਰਟੀ, ਉਹਦਾ ਬਾਹਰ ਰਹਿਣਾ ਬਹੁਤ ਜ਼ਰੂਰੀ ਹੈ। ਪਰ ਇਹ ਸਰਕਾਰ ਦੀਆਂ ਕੋਝੀਆਂ ਚਾਲਾਂ। ਮੇਰੇ ਫਾਦਰ ਨੂੰ ਉਹ ਹਰ ਇੱਕ ਹਥਕੰਡਾ ਅਪਣਾ ਕੇ ਜੇਲ੍ਹ ਵਿੱਚ ਰੱਖਣਾ ਚਾਹੁੰਦੇ ਆ।
ਜਿਹੜੇ ਅਫੈਂਸ ਲੱਗੇ ਸੀ ਸੁਖਪਾਲ ਖਹਿਰਾ ਜੀ ਤੇ ਸੁਭਾਨਪੁਰ ਜਿਹੜੀ FIR ਹੋਈ ਸੀ, ਉਹ ਅਫੈਂਸ ਵੀ ਕੋਈ ਏਡੇ ਜ਼ਿਆਦਾ ਨਹੀਂ ਸੀ ਕਿ ਜੋ ਉਹਨਾਂ ਨੂੰ ਬੇਲ ਮਿਲ ਵੀ ਸਕਦੀ ਸੀ, ਔਰ ਪੁਲਿਸ ਜਾਣਬੁੱਝ ਕੇ ਜਿਹੜਾ ਇਹ ਕੋਈ ਪ੍ਰੋਪੋਗੰਡਾ ਜਾਂ ਪੰਜਾਬ ਸਰਕਾਰ ਦੇ ਹੱਥਾਂ 'ਚ ਖੇਲ ਕੇ ਕੁਝ ਕਰ ਰਹੀ ਹੈ, ਇਦਾਂ ਦਾ ਕੁਝ ਹੈਗਾ?
ਬਿਲਕੁਲ, ਦੇਖੋ ਸਰ, ਇਹ ਪਹਿਲੀ ਗੱਲ ਤਾਂ ਇਹ ਮੁਕੱਦਮਾ ਸਰਾਸਰ ਝੂਠਾ ਹੈ। ਮੇਰੇ ਫਾਦਰ ਤਾਂ 28 ਸਤੰਬਰ ਦੇ ਜੇਲ੍ਹ 'ਚ ਨੇ। ਸਾਡੇ ਕੋਲ ਕਿਹੜਾ ਐਸਾ ਮੌਕਾ ਸੀਗਾ ਕਿ ਅਸੀਂ ਜਾ ਕੇ ਕਿਸੇ ਬੰਦੇ ਨੂੰ ਡਰਾਈਏ ਧਮਕਾਈਏ? 4 ਤਰੀਕ ਨੂੰ ਇੱਕ ਪਾਸੇ ਜਦੋਂ ਸਾਡੀ ਪ੍ਰੋਨਾਂਸਮੈਂਟ ਲੱਗੀ ਸੀ ਹਾਈ ਕੋਰਟ ਵਿੱਚ, ਉਸ 4 ਤਰੀਕ ਨੂੰ ਸਵੇਰੇ 3 ਵਜੇ ਇੱਕ ਮੁਕੱਦਮਾ ਦਰਜ ਹੋ ਜਾਂਦਾ। ਆਪਾਂ ਸਾਰੇ ਪੰਜਾਬ 'ਚ ਹੀ ਰਹਿੰਦੇ ਆ, ਤਾਂ ਆਪਾਂ ਸਾਰੇ ਕਈ ਵਾਰ ਆਪਾਂ ਨੂੰ ਪੁਲਿਸ ਦੇ ਨਾਲ ਸਾਡਾ ਵਾਹ ਪੈਂਦਾ। ਕਦੀ ਅੱਜ ਤੱਕ ਆਪਣੀ ਕਾਰਵਾਈ ਤੇ ਸਵੇਰੇ 2 ਵਜੇ ਉੱਠ ਕੇ ਪਰਚਾ ਕੀਤਾ ਕਿਸੇ ਨੇ? ਪੰਜਾਬ ਵਿੱਚ ਆਏ ਦਿਨ ਮਰਡਰ ਹੁੰਦੇ ਆ, ਕੋਈ ਰਾਤ ਨੂੰ 2 ਵਜੇ ਉੱਠ ਕੇ ਕੋਈ ਪਰਚਾ ਕਰਦਾ, ਰੋਬਰੀਆਂ ਹੁੰਦੀਆਂ, ਸਾਰਾ ਕੁਝ ਹੁੰਦਾ। 2 ਵਜੇ ਦੀ ਐਕਸਰਸਾਈਜ਼ ਅੰਡਰਟੇਕ ਕਰਨੀ, ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ ਚੋਂ ਗ੍ਰਿਫਤਾਰ ਕਰਨਾ, ਇਹ ਸਰਕਾਰ ਦਾ ਜਿਹੜਾ ਪ੍ਰੋਸੀਜਰ ਸੀ, ਉਹ ਪੁਲਿਸ ਉਹਨਾਂ ਦੀ ਮਦਦ ਕਰ ਰਹੀ ਹੈ।
ਸੁਨੀਲ ਜਾਖੜ ਜੀ ਨੇ ਵੀ ਕਾਫੀ ਪ੍ਰੈਸ ਕਾਨਫਰੰਸ ਕੀਤੀ ਚੰਡੀਗੜ੍ਹ 'ਚ, ਉੱਥੇ ਕਾਫੀ ਕਾਂਗਰਸ ਦੇ ਕਾਫੀ ਲੀਡਰਸ਼ਿਪ ਨੂੰ ਉਹਨਾਂ ਟਾਰਗੇਟ ਕੀਤਾ। ਕੀ ਮੰਨਦੇ ਹੋ ਕਿ ਕਾਂਗਰਸ ਲੀਡਰਸ਼ਿਪ ਤੁਹਾਡੇ ਨਾਲ ਹੈਗੀ ਹੈ, ਇਸ ਵੇਲੇ ਖੜੀ ਹੈ, ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ, ਕਿ ਬਾਅਦ ਚ ਉਹ ਦੱਸਿਆ ਜਾਏਗਾ?
ਬਿਲਕੁਲ ਸਰ, ਜਦੋਂ ਮੇਰੇ ਫਾਦਰ ਨੂੰ ਜੇਲ੍ਹ ਅਰੈਸਟ ਕੀਤਾ ਗਿਆ ਸੀ ਸਤੰਬਰ ਵਿੱਚ, ਤੇ ਕੁਝ ਘੰਟਿਆਂ ਦੇ ਵਿੱਚ ਰਾਜਾ ਵੜਿੰਗ ਜੀ ਪ੍ਰਧਾਨ ਸਾਹਿਬ, ਬਾਜਵਾ ਸਾਹਿਬ ਔਰ ਸਾਰੇ ਸਾਡੇ ਸਾਰੀ ਲੀਡਰਸ਼ਿਪ ਸਾਡੇ ਘਰ ਆਈ। ਸਰ, ਮੈਂ ਸਿਆਸੀ ਟਿੱਪਣੀ ਨਹੀਂ ਕਰਦਾ। ਮੇਰੇ ਤੱਕ ਸਿਰਫ ਸਰ ਕਾਂਗਰਸ ਪਾਰਟੀ ਨਹੀਂ, ਮੈਂ ਤਾਂ ਇਹ ਕਹਿੰਦਾ ਕਿ ਅਕ੍ਰੋਸ ਪਾਰਟੀ ਲਾਈਨਸ ਲੋਕਾਂ ਨੇ ਮੇਰੇ ਤੱਕ ਪਹੁੰਚ ਕੀਤੀ, ਮੈਨੂੰ ਯਕੀਨ ਦਿਵਾਇਆ ਕਿ ਸਰਦਾਰ ਸੁਖਪਾਲ ਸਿੰਘ ਖਹਿਰਾ ਨਾਲ ਜੋ ਹੋਇਆ ਉਹ ਧੱਕਾ ਹੈ। ਜੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਤੁਸੀਂ ਇਸ ਤਰ੍ਹਾਂ ਜੇਲ੍ਹ 'ਚ ਰੱਖ ਸਕਦੇ ਹੋ, ਤੇ ਆਮ ਜਿਹੜੇ ਆਮ ਆਪਾਂ ਇੱਥੇ ਕਚਹਿਰੀਆਂ ਵਿੱਚ ਇਨਸਾਫ ਲੈਣ ਆਉਂਦੇ ਆ, ਸਾਨੂੰ ਕੀ ਇਨਸਾਫ ਮਿਲੂਗਾ?
ਲੱਗਦਾ ਨਹੀਂ ਕਿ ਸਰਕਾਰ ਇੱਕ ਡਬਲ ਉਹਦੇ ਨਾਲ ਚੱਲ ਰਹੀ ਹੈਗੀ ਆ, ਕਿਉਂਕਿ ਇੱਕ ਪਾਸੇ ਅਰੋੜਾ, ਮਿਸਟਰ ਅਰੋੜਾ ਨੂੰ ਜਿਹੜੀ ਹੈਗੀ ਆ 2 ਸਾਲ ਦੀ ਸਜ਼ਾ ਹੋ ਰਹੀ ਆ, ਉਹਨਾਂ ਨੂੰ ਅਰੈਸਟ ਨਹੀਂ ਕੀਤਾ। ਆਮ ਆਦਮੀ ਪਾਰਟੀ ਦੇ MLA ਵੀ ਆ, ਮੰਤਰੀ ਵੀ ਆ, ਔਰ ਉਹਨਾਂ ਕੋਲ ਝੰਡਾ ਚੜਾਇਆ ਜਾ ਰਿਹਾ ਵਾ। ਹੁਣ ਉਹਨਾਂ ਨੂੰ ਮੰਤਰੀ ਪਦ ਤੋਂ ਲਾਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਜਦਕਿ ਇੱਕ ਜਿਹੜਾ MLA ਆ ਉਹਨਾਂ ਨੂੰ ਵਿਦਇਨ 24 ਆਵਰਸ ਅਰੈਸਟ ਵੀ ਕਰਕੇ।
ਸਰ, ਅਮਨ ਅਰੋੜਾ ਬਹੁਤ ਛੋਟੇ, ਇੱਕ ਛੋਟੇ, ਮੈਂ ਵੈਸੇ ਨਹੀਂ ਕਹਿ ਰਿਹਾ, ਜੇ ਆਪਾਂ ਵੱਡੀ ਪਿਕਚਰ ਦੇਖੀਏ, ਅਰਵਿੰਦ ਕੇਜਰੀਵਾਲ ਕਿੱਥੇ ਆ? ਮੇਰੇ ਫਾਦਰ ਨੂੰ ਤਾਂ ਤੁਸੀਂ ਝੂਠੇ ਮੁਕੱਦਮੇ 'ਚ ਫੜ ਕੇ ਅੰਦਰ ਦੇਤਾ। ਸੁਪਰੀਮ ਕੋ ਇੰਡੀਆ ਦੀ ਬੜੀ ਵੱਡੀ ਏਜੰਸੀ ਹੈ ਈਡੀ, ਈਡੀ ਨੇ 3 ਵਾਰ ਇਹਨਾਂ ਨੂੰ ਸਮਨ ਕੀਤਾ। ਇਹ ਇੰਨੇ ਘਬਰਾਉਂਦੇ, ਇੰਨੇ ਡਰਦੇ ਆ ਕਿ ਈਡੀ ਤੋਂ ਬਚਣ ਲਈ, ਈਡੀ ਤੋਂ ਲੁਕਣ ਲਈ ਪੰਜਾਬ ਪੁਲਿਸ ਦੇ ਪੈਰਾਂ 'ਚ ਆ ਕੇ ਲੁਕ ਜਾਂਦੇ ਆ ਤੇ ਬਾਹਰ ਆ ਕੇ ਕਹਿੰਦੇ ਕਿ ਹਮ ਬੜੇ ਇਮਾਨਦਾਰ ਹੈ। ਜੇ ਐਡੇ ਇਮਾਨਦਾਰ ਸੀ ਤੇ ਈਡੀ ਦੇ ਸਾਹਮਣੇ ਪੇਸ਼ ਹੋਵੋ। ਸੁਖਪਾਲ ਸਿੰਘ ਖਹਿਰਾ ਨੂੰ ਈਡੀ ਨੇ 12 ਵਾਰ ਸਮਨ ਕੀਤਾ, ਅਸੀਂ 12 ਦੇ 12 ਵਾਰ ਗਏ।
ਜੇ ਇਹਨਾਂ ਨੂੰ ਲੱਗਦਾ ਕਿ ਅਸੀਂ ਗ੍ਰਿਫਤਾਰੀ ਤੋਂ ਬਚ ਜਾਂਗੇ, ਬਚ ਨਹੀਂ ਸਕਦੇ ਸਰ। ਇਹ ਭਾਵੇਂ ਜਿੱਥੇ ਮਰਜ਼ੀ ਚੱਲ ਜਾਣ, ਜਿੱਥੇ ਮਰਜ਼ੀ ਲੁੱਕ ਲੈਣ, ਜਿਹੜੀ ਮਰਜ਼ੀ ਖੁੱਡ ਖੋਦ ਕੇ ਵਿੱਚ ਛੁਪ ਜਾਣ, ਈਡੀ ਵਾਲਿਆਂ ਨੇ ਇਹਨਾਂ ਨੂੰ ਗ੍ਰਿਫਤਾਰ ਕਰਨਾ ਹੈ ਔਰ ਇਹਨਾਂ ਦਾ ਜਿਹੜਾ ਡਰ ਹੈ ਉਹ ਜਾਇਜ਼ ਹੈ।
ਲਾਸਟ ਸਵਾਲ ਹੈ ਕਿ ਅੱਜ ਦੀ ਕੀ ਮੰਨਦੇ ਹੋ ਕਿ ਜਿਹੜੀ ਅੱਜ ਦੀ ਬੇਲ ਲੱਗੀ ਹੈ, ਸੁਖਪਾਲ ਖਹਿਰਾ ਜੀ ਨੂੰ ਬੇਲ ਮਿਲ ਜਾਏਗੀ ਔਰ ਉਹ ਬਾਹਰ ਆ ਜਾਣਗੇ ਜਾਂ ਪੁਲਿਸ ਆਪਣੇ ਇਹੀ ਪ੍ਰੋਪਾਗੰਡੇ ਕਰਦੀ ਰਹੇਗੀ?
ਦੇਖੋ, ਮੈਨੂੰ ਉਮੀਦ ਨਹੀਂ, ਮੈਨੂੰ ਆਸ ਹੈ, ਮੈਨੂੰ ਯਕੀਨ ਹੈ ਕਿ ਸੁਖਪਾਲ ਸਿੰਘ ਖਹਿਰਾ ਨੇ ਬਾਹਰ ਆਉਣਾ ਸਰ। ਸਾਡੇ ਤੇ ਐਡਾ ਵੱਡਾ ਇੱਕ ਡਰੱਗਸ ਦਾ ਕੇਸ ਬੁਣਿਆ ਗਿਆ, ਸਾਨੂੰ ਉਹਦੇ ਵਿੱਚ ਜ਼ਮਾਨਤ ਦੇਤੀ। 3 ਮਹੀਨੇ 4 ਮਹੀਨੇ ਪਹਿਲੇ ਸਰ ਮੈਂ ਕਿਹਾ ਸੀਗਾ ਕਿ ਜਿਸ ਦਿਨ ਸਾਨੂੰ ਆਪਣੇ ਕੋਰਟ ਵਿੱਚ ਆਪਣੀ ਦਲੀਲ ਪੇਸ਼ ਕਰਨ ਦਾ ਮੌਕਾ ਮਿਲਿਆ, ਆਪਣਾ ਪੱਖ ਰੱਖਣ ਦਾ ਮੌਕਾ ਮਿਲਿਆ, ਤੇ ਸੱਚ ਸਾਹਮਣੇ ਆਊਗਾ, ਔਰ ਉਹੀ ਹੋਇਆ। ਐਡਾ ਵੱਡਾ ਇਲਜ਼ਾਮ, ਐਡਾ ਵੱਡਾ ਮੁਕੱਦਮਾ ਦਾਇਰ ਕੀਤਾ ਤੇ ਬੇਲ ਸਾਨੂੰ ਪਹਿਲੀ ਪੌੜੀ ਤੇ ਮਿਲ ਗਈ ਆ ਕੇ। ਔਰ ਹਾਈ ਕੋਰਟ ਨੇ ਕਿਹਾ ਕਿ ਜਿਹੜਾ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਇਹਨਾਂ ਨੇ ਸਬੂਤ ਇਕੱਠੇ ਕੀਤੇ ਨੇ ਉਹ ਸਕੈਚੀ ਹੈ, ਮਤਲਬ ਇਸ ਐਵੀਡੈਂਸ ਦੇ ਆਧਾਰ ਤੇ ਸੁਖਪਾਲ ਸਿੰਘ ਖਹਿਰਾ ਨੂੰ ਜੇਲ੍ਹ ਨਹੀਂ ਹੋ ਸਕਦੀ। ਬੜੀ ਵੱਡੀ ਗੱਲ ਹੈ। ਤੇ ਮੈਨੂੰ ਯਕੀਨ ਹੈ ਕਿ ਜਿੱਦਾਂ ਇਹਨਾਂ ਨੇ ਝੂਠਾ ਮੁਕੱਦਮਾ ਇਹ ਹੁਣ ਕੀਤਾ, ਇਸ ਵਿੱਚ ਵੀ ਇਹੀ ਤੱਥ ਸਾਹਮਣੇ ਆਉਣਗੇ, ਸਾਨੂੰ ਬੇਲ ਮਿਲੂਗੀ। ਤੁਸੀਂ 1, 2, 3 ਦਿਨ ਸੱਚ ਨੂੰ ਡਰਾ ਸਕਦੇ ਹੋ, ਧਮਕਾ ਸਕਦੇ ਹੋ, ਹੈਰਾਨ ਕਰ ਸਕਦੇ ਹੋ, ਪਰੇਸ਼ਾਨ ਕਰ ਸਕਦੇ ਹੋ, ਪਰ ਸੱਚ ਨੂੰ ਸਰ ਛੁਪਾਇਆ ਨਹੀਂ ਜਾ ਸਕਦਾ। ਮੇਰੇ ਫਾਦਰ ਸਦਾ ਹੀ ਪੰਜਾਬ, ਪੰਜਾਬੀਅਤ ਤੇ ਖਾਸ ਕਰਕੇ ਸਿੱਖਾਂ ਦੇ ਵਾਸਤੇ ਬੋਲਦੇ ਆ। 2 ਸਾਲਾਂ ਵਿੱਚ ਇਹ ਪੰਜਵਾਂ ਮੁਕੱਦਮਾ ਉਹਨਾਂ ਤੇ। ਕੀ ਸੁਖਪਾਲ ਖਹਿਰਾ ਐਡਾ ਵੱਡਾ ਕੋਈ ਦਹਿਸ਼ਤਗਰਦ ਹੈ ਕਿ ਆਪਾਂ ਉਹਨਾਂ ਨੂੰ ਜੇਲ੍ਹ ਆਉਣ ਤੋਂ, ਬਾਹਰ ਆਉਣ ਤੋਂ ਰੋਕਦੇ ਹਾਂ? ਈਡੀ ਤੋਂ ਅਰਵਿੰਦ ਕੇਜਰੀਵਾਲ ਤੇ ਸੁਖਪਾਲ ਖਹਿਰਾ ਤੋਂ ਭਗਵੰਤ ਮਾਨ ਬਹੁਤ ਡਰਦੇ ਨੇ।
ਬਿਲਕੁਲ, ਅੱਜ ਕੋਰਟ ਦੇ ਵਿੱਚ ਪੇਸ਼ੀ ਸੀ, ਆਪਣਾ ਤਰੀਕ ਸੀ ਇਹਨਾਂ ਦੀ ਐਵੀਡੈਂਸ ਦੀ, ਤੇ ਅੱਜ ਇਹਨਾਂ ਦੀ ਦੇਖਦੇ ਹਾਂ ਕਿ ਜੇਲ੍ਹ ਚੋਂ, ਆਪਣਾ ਕੋਰਟ ਚੋਂ ਬੇਲ ਮਿਲਦੀ ਆ ਜਾਂ ਪੁਲਿਸ ਫੇਰ ਕੋਈ ਨਵਾਂ ਪ੍ਰੋਪਗੈਂਡਾ ਰਚ ਦਿੰਦੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।